ਅਮਰੀਕਾ ਤੋਂ ਡਿਪੋਰਟ ਹੋ ਕੇ ਪਿੰਡ ਬੱਗੇਆਣਾ ਪੁੱਜੇ ਗੁਰਪ੍ਰੀਤ ਸਿੰਘ ਉਰਫ ਪ੍ਰਿੰਸ ਦੇ ਦੁੱਖਾਂ ਦੀ ਕਹਾਣੀ ਰੂਹ ਕੰਬਾ ਦਿੰਦੀ ਹੈ। ਅੱਜ ਤੜਕਸਾਰ ਪਿੰਡ ਪੁੱਜੇ ਗੁਰਪ੍ਰੀਤ ਸਿੰਘ ਇੰਨੀ ਨਿਰਾਸ਼ਾ ਦੇ ਆਲਮ ਵਿੱਚ ਸੀ ਕਿ ਉਸ ਨੇ ਆਪਣੀ ਹਾਲਤ ਦੱਸਣ ਤੋਂ ਇਨਕਾਰ ਕਰ ਦਿੱਤਾ। ਪਰੰਤੂ ਪਿੰਡ ਦੇ ਪਤਵੰਤਿਆਂ ਤੇ ਸੰਤ ਮੋਹਨ ਦਾਸ ਸਿੱਖਿਆ ਸੰਸਥਾਵਾਂ ਦੇ ਮੁੱਖ ਪ੍ਰਬੰਧਕ ਰਾਜ ਕੁਮਾਰ ਥਾਪਰ ਵੱਲੋਂ ਹੌਸਲਾ ਦੇਣ ਤੇ ਪਰਿਵਾਰ ਸ਼ਾਮ ਦੇ ਵੇਲੇ ਆਪਣੀ ਦਾਸਤਾਨ ਸੁਣਾਉਣ ਲਈ ਰਾਜੀ ਹੋਇਆ। ਗੁਰਪ੍ਰੀਤ ਨੇ ਗੱਲਬਾਤ ਦੌਰਾਨ ਦੱਸਿਆ ਕਿ ਅੱਜ ਤੋਂ ਲਗਭਗ ਸਾਢੇ ਪੰਜ ਮਹੀਨੇ ਪਹਿਲਾਂ ਉਹ ਇੱਕ ਟਰੈਵਲ ਏਜੰਟ ਰਾਹੀਂ ਚਾਲੀ ਲੱਖ ਰੁਪਏ ਖਰਚ ਕੇ ਅਮਰੀਕਾ ਪਹੁੰਚ ਜਾਣ ਦੀ ਆਸ ਨਾਲ ਘਰੋਂ ਤੁਰਿਆ ਸੀ, ਪਰੰਤੂ ਧੋਖੇਬਾਜ਼ ਏਜੰਟ ਵੱਲੋਂ ਉਸ ਨੂੰ ਪਹਿਲਾਂ ਇਟਲੀ ਲਿਜਾ ਕੇ ਚਾਰ ਮਹੀਨੇ ਦੇ ਕਰੀਬ ਰੱਖਿਆ ਗਿਆ। ਬਾਅਦ ਵਿੱਚ ਡੌਂਕੀ ਰਾਹੀਂ ਮੈਕਸੀਕੋ ਦੀ ਕੰਧ ਟੱਪਣ ਲਈ ਮਜਬੂਰ ਕੀਤਾ ਗਿਆ। ਉਸ ਨੂੰ ਅਮਰੀਕਾ ਵਿੱਚ ਦਾਖਲ ਹੁੰਦਿਆਂ ਹੀ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਆਓ ਜਾਣੀਏ ਗੁਰਪ੍ਰੀਤ ਦੇ ਦੁੱਖਾਂ ਦੀ ਕਹਾਣੀ ਉਸ ਦੀ ਆਪਣੀ ਤੇ ਪਿੰਡ ਵਾਸੀਆਂ ਦੇ ਜ਼ੁਬਾਨੀ।
ਘਟਨਾ ਬਹੁਤ ਮੰਦਭਾਗੀ ਹੈ ਜੀ। ਸਾਡੇ ਪਿੰਡ ਵਾਸਤੇ ਤਾਂ ਇਦੂੰ ਮਾੜਾ ਦਿਨ ਨਹੀਂ ਹੋਣਾ ਜੀ।
ਜੀ।
ਇੱਕ ਪਿੰਡ ਦਾ ਨੌਜਵਾਨ ਇਹ ਪੰਜਾਬ ਦੇ ਹਾਲਾਤਾਂ ਤੋਂ ਤੰਗ ਹੋਇਆ। ਅੱਜ ਤੋਂ ਦਸ ਸਾਲ ਪਹਿਲਾਂ ਜਿਹਨੇ I T I ਕੀਤੀ ਹੋਵੇ ਤਾਂ ਉਹਨੂੰ ਨਾ ਨੌਕਰੀ ਮਿਲੇ ਤਾਂ ਉਹ ਕਿਤੇ ਨਾ ਕਿਤੇ ਤਾਂ ਰੁਜ਼ਗਾਰ ਦੀ ਭਾਲ ਦੀ ਭੇਟ ਚੜ੍ਹ ਗਿਆ। ਤਾਂ ਉਹਦੀ ਮਿਹਨਤ ਨੇ ਵੀ ਉੱਥੇ ਰੰਗ ਨਹੀਂ ਦਿਖਾਇਆ। ਪੈਸਾ ਟਕਾ ਵੀ ਲਾ ਲਿਆ, ਜਿਹੜਾ ਮਕਾਨ ਸੀ ਉਹਦੇ ਤੇ ਵੀ ਲੋਨ ਕਰਾ ਲਿਆ, ਜਿਹੜਾ ਪਸ਼ੂ ਧਨ ਸੀ ਸਰਕਾਰ ਕੋਲੋਂ। ਜਿਹੜੇ ਠੱਗ ਟਰੈਵਲ ਏਜੰਟ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਜਿਹੜੀ ਮੌਜੂਦਾ ਸਰਕਾਰ ਹੈ ਜਾਂ ਉਹ ਸੈਂਟਰ ਸਰਕਾਰ ਹੈ, ਉਹਨਾਂ ਨੂੰ ਨੌਕਰੀ ਦੇਵੇ ਜੀ। ਜਿਹੜਾ ਮਕਾਨ ਸੀ ਉਹਦੇ ਤੇ ਵੀਹ ਲੱਖ ਰੁਪਈਆ ਲੋਨ ਹੈ ਜੀ। ਪਤਾ ਨਹੀਂ ਕਿੱਦੇ ਬੈਂਕ ਨੇ ਆ ਕੇ ਇਹਦੇ ਘਰ ਤੇ ਪੋਸਟਰ ਲਾ ਦੇਣਾ, ਭਾਈ ਇਹ ਘਰ ਤਾਂ ਸਾਡਾ। ਐਦੂੰ ਮਾੜੇ ਹਾਲਾਤ ਕੀ ਹੋਣਗੇ ਜ਼ਮੀਨ ਜਾਇਦਾਦ ਇਹਦੇ ਕੋਲ।
ਘਰ ਦੇ ਹਾਲਾਤਾਂ ਦੀਆਂ ਸੀਗੀਆਂ, ਜਿਵੇਂ ਕਿ ਰੱਖ ਲਓ ਵੀ ਇਹਨਾਂ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀਗੀ ਜੀ, ਅਤੇ ਮੁੰਡਾ ਮਿਹਨਤੀ ਸੀ, ਸਾਡੇ ਨਾਲ ਕੰਮ ਕਰਦਾ। ਡੇਅਰੀ ਫਾਰਮਿੰਗ ਕਰਿਆ ਵੀ ਕੁਛ ਨਾ ਕੁਛ ਇਹ 'ਚ ਲਾਭ ਹੋ ਜਾਊਗਾ। ਗਾਈਆਂ ਤਿਆਰ ਹੋ ਗਈਆਂ, ਸਾਰਾ ਕੁਛ ਹੋ ਗਿਆ ਜੀ। ਇੱਕ ਤੁਹਾਨੂੰ ਪਤਾ ਹੀ ਜੀ ਲੰਪੀ ਸਕਿਨ ਆ ਗਈ। ਲੰਪੀ ਸਕਿਨ ਦੇ ਵਿੱਚ ਸੱਤ ਅੱਠ ਗਾਈਆਂ ਤਾਂ ਮਰ ਗਈਆਂ। ਗੱਲਬਾਤ
ਏਜੰਟ ਕੀ ਇੰਡੀਆ ਦਾ ਸੀ, ਕਿਵੇਂ ਸੀ?
ਉਹ ਹੈ ਤਾਂ ਜੀ ਇੰਡੀਆ ਦਾ ਹੀ ਆ ਅਤੇ ਉਹ ਰਹਿ ਇੰਗਲੈਂਡ ਰਿਹਾ ਸੀਗਾ। ਚਾਲੀ ਲੱਖ 'ਚ ਸੌਦਾ ਹੋਇਆ ਸੀਗਾ ਜੀ, ਅਤੇ ਅਸੀਂ ਪੇਮੈਂਟ ਦੇਣ ਜਾਂਦੇ ਰਹੇ ਹਾਂ। ਪਹਿਲਾਂ ਉਹਨੇ ਸਾਨੂੰ ਜਲੰਧਰ ਬੁਲਾਇਆ ਸੀਗਾ ਜੀ ਪੇਮੈਂਟ ਦੇਣ ਵਾਸਤੇ, ਅਤੇ ਉੱਥੇ ਜਾ ਕੇ ਮੁੜ ਕੇ ਕਿਸ਼ਤੀ ਵਿੱਚ ਵੀ ਜਾਣਾ ਪਿਆ, ਜੰਗਲਾਂ ਵਿੱਚ ਤੁਰ ਕੇ ਵੀ ਜਾਣਾ ਪਿਆ, ਉੱਥੇ ਭੁੱਖਾਂ ਵੀ ਕੱਟਣੀਆਂ ਪਈਆਂ, ਅਤੇ ਅੱਜ ਇਹਦਾ ਪੱਚੀ ਕਿੱਲੋ ਜੀ weight ਵੀ ਲੋਸ ਹੋ ਗਿਆ।
ਕਿਵੇਂ ਗਏ ਸੀ ਤੁਸੀਂ ਅ, ਅਮਰੀਕਾ ਪਹੁੰਚੇ ਸੀ ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ, ਕਿਹਨੇ ਭੇਜਿਆ ਸੀ?
ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ I T I ਕੀਤੀ ਹੋਈ ਹੈ ਦੋ ਹਜ਼ਾਰ ਦਸ ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦਾ ਜੀ ਤੇਰਾ ਇਹ I T I ਦੇ ਬੇਸ 'ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ 'ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ। ਇੱਕ ਇੱਕ ਨੰਬਰ 'ਚ ਵਰਕ ਪਰਮਿਟ 'ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ ਤਿੰਨ ਸਾਲ ਬਾਅਦ ਤੇਰੀ ਪੀ ਆਰ ਪੈ ਜੂਗੀ ਉੱਥੇ। ਪੈਸੇ ਉਹਨਾਂ ਨੇ ਜੀ ਚਾਲੀ ਲੱਖ ਰੁਪਈਆ ਲਿਆ ਜੀ।
ਹੂੰ।
ਉਹਨਾਂ ਨੇ ਇੱਥੇ ਹੀ ਲੈ ਲਿਆ ਸੀ ਚਾਲੀ ਲੱਖ ਰੁਪਈਆ।
ਅਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ। ਉੱਥੇ ਕਹੀ ਗਏ ਅੱਜ ਲਵਾਉਂਦੇ ਹਾਂ ਤੇਰਾ, ਅਗਾਂਹ ਦਾ ਕੱਲ੍ਹ ਨੂੰ ਲਵਾਉਂਦੇ ਹਾਂ। ਉਹਨਾਂ ਨੇ ਸਾਢੇ ਚਾਰ ਮਹੀਨੇ ਮੈਨੂੰ ਇਟਲੀ ਬਿਠਾਈ ਰੱਖਿਆ ਜੀ। ਕਹਿਣ 'ਤੇ ਹੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ। ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰੀਆਂ 'ਚ ਕਹਿੰਦੇ ਵੀ ਇੱਥੋਂ ਲਵਾਉਂਦੇ ਹਾਂ ਤੇਰਾ, ਸਲਵਾਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਦੇ ਹਾਂ। ਫਿਰ ਉੱਥੋਂ ਉਹਨਾਂ ਨੇ ਡੌਂਕੀ ਲਵਾ ਤੀ ਜੀ ਮੇਰੀ। ਜੰਗਲਾਂ ਰਾਹੀਂ, ਕਿਸ਼ਤੀ ਰਾਹੀਂ ਸਾਰੇ ਕਿਤੇ ਲੈ ਕੇ ਗਏ ਆ ਜੀ।
ਹੂੰ।
ਉਹਨਾਂ ਨੇ ਜੀ ਮੈਨੂੰ ਮੈਕਸੀਕੋ ਹੀ ਇੱਕ ਮਹੀਨਾ ਬਿਠਾਈ ਰੱਖਿਆ ਜੀ।
ਅੱਛਾ।
ਉਹਨਾਂ ਨੇ ਉੱਥੇ ਬਿਠਾਈ ਰੱਖਿਆ, ਕਦੇ ਫੋਨ ਦੇ ਦਿੰਦੇ ਸੀ, ਕਦੇ ਖੋਹ ਲੈਂਦੇ ਸੀਗੇ ਅਤੇ ਕਦੇ ਦੋ ਘੰਟੇ ਮੈਂ ਫੋਨ ਦੇ ਤਾ, ਕਦੇ ਦੋ ਘੰਟੇ ਅਗਾਂਹ ਗੱਡੀ 'ਤੇ ਲੈ ਕੇ ਫਿਰ ਅਗਾਂਹ ਅੱਗੇ ਕਿਤੇ ਹੋਰ ਜਾ ਕੇ ਬਿਠਾ ਤਾ ਘਰ ਜਿਹੇ 'ਚ, ਬਾਹਰ ਨਹੀਂ ਨਿਕਲਣ ਦਿੰਦੇ ਸੀਗੇ।
ਹੂੰ।
ਪੈਸੇ ਜੀ ਕੁਛ ਤਾਂ ਘਰ 'ਤੇ ਲੋਨ ਕਰਾਇਆ ਜੀ, ਵੀਹ ਲੱਖ ਦਾ ਲੋਨ ਕਰਾਇਆ ਸੀ ਅਤੇ ਬਾਕੀ ਕੁਛ ਫੜੇ ਆ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਪੈਸੇ। ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲ, ਅਸੀਂ ਡੈਅਰੀ ਦਾ ਕੰਮ ਕਰਦੇ ਸੀਗੇ ਜੀ, ਡੈਅਰੀ 'ਤੇ ਹੀ ਘਰ ਚੱਲਦਾ ਸੀਗਾ।
ਉਹ ਵੀ ਬੰਦ ਹੋ ਗਿਆ। ਉਹ ਵੀ ਬੰਦ ਹੋ ਗਿਆ।
ਹਾਂ, ਉਹ ਬੰਦ ਹੋ ਗਏ ਜੀ। ਕੁਛ ਉਦੋਂ ਪੈਸੇ ਇਕੱਠੇ ਕਰਨ ਮਾਰਿਆਂ ਨੇ ਕੁਛ ਪਸ਼ੂ ਵੇਚਤੇ ਸੀਗੇ ਜੀ ਅਸੀਂ।
ਲੰਪੀ ਸਕਿਨ 'ਚ ਵੀ ਨੁਕਸਾਨ ਹੋਇਆ ਤੁਹਾਡਾ ਕੋਈ?
ਹਾਂਜੀ, ਪੰਜ ਛੇ ਗਾਈਆਂ ਮਰ ਗਈਆਂ ਸੀਗੀਆਂ। ਅਸੀਂ ਸਰਕਾਰ ਤੋਂ ਜੀ ਇਨਸਾਫ ਮੰਗਦੇ ਹਾਂ ਜੀ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਸਾਡੀ ਜਿਹੜੀ ਪੈਸੇ ਲੱਗੇ ਉਹ ਵਾਪਸ ਉਹਨਾਂ ਤੋਂ ਏਜੰਟ ਤੋਂ। ਪਹਿਲਾਂ ਜੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਿਠਾਇਆ ਜਾ ਕੇ ਜੀ, ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ, ਕਹਿੰਦੇ ਤੇਰਾ ਵੀਜ਼ਾ ਲਵਾਉਂਦੇ ਹਾਂ। ਉੱਥੇ ਮੈਨੂੰ ਬਿਠਾਈ ਰੱਖਿਆ ਉਹਨਾਂ ਨੇ, ਬਸ ਰੋਜ਼ ਫੋਨ ਲਾ ਦਿੰਦੇ ਵੀ ਬਸ ਤੇਰਾ ਕੋਈ ਨਾ ਇੱਕ ਦੋ ਦਿਨਾਂ 'ਚ ਵੀਜ਼ਾ ਲਵਾ ਦਿੰਦੇ ਹਾਂ, ਵੀ ਤੇਰੇ ਪੇਪਰ ਭੇਜੇ ਹੋਏ ਐਮਬੈਸੀ 'ਚ, ਐਂ ਕਹੀ ਗਏ ਜੀ। ਅਤੇ ਜਦੋਂ ਹੁਣ ਮ ਵਾਪਸ ਲੈ ਕੇ ਆਏ ਜੀ, ਹੱਥ ਕੜੀਆਂ ਲਾ ਕੇ ਲੈ ਕੇ ਆਏ, ਪੈਰਾਂ ਨੂੰ, ਹੱਥਾਂ ਨੂੰ ਅਤੇ ਢਿੱਡ ਨੂੰ ਵੀ ਸੰਗਲ ਪਾ ਕੇ ਲੈ ਕੇ ਆਏ ਜੀ ਵਾਪਸ। ਇੱਕ ਕਮਰੇ 'ਚ ਬੰਦ ਕਰ ਦਿੰਦੇ ਆ ਪੰਦਰਾਂ ਦਿਨ ਇੱਕ ਕਮਰੇ 'ਚ।